ਹੁਣ ਜੇ ਪੇਰੈਂਟਸ ਕਹਿੰਦੇ ਆ ਕਿ ਅਸੀਂ ਬੱਚਿਆਂ ਨੂੰ ਮੋਬਾਈਲ ਨਹੀਂ ਦੇਣਾ, ਲੇਕਿਨ ਆਪਾਂ ਇਹ ਇਸ ਚੀਜ਼ ਤੇ ਆਈਏ ਕਿ ਅਸੀਂ ਬੱਚਿਆਂ ਨੂੰ ਮੋਬਾਈਲ ਦੇਣਾ, ਲੇਕਿਨ ਅਸੀਂ ਨਿਗਾਹ ਰੱਖਣੀ ਹੈ ਕਿ ਬੱਚਾ ਕੀ ਕਰ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ।
ਮਤਲਬ ਇਹ ਨਹੀਂ ਕਹਿ ਸਕਦੇ ਕਿ ਆਪਾਂ ਬੱਚੇ ਨੂੰ ਮੋਬਾਈਲ, ਕਿਉਂਕਿ ਅੱਜ ਦਾ ਜ਼ਮਾਨਾ ਹੈਗਾ, ਬੱਚੇ ਨੇ ਕੋਈ ਚੀਜ਼ ਸਰਚ ਕਰਨੀ ਹੈ, ਉਹਨੂੰ ਕੋਈ ਡਾਊਟ ਹੈਗਾ ਤੇ ਉਹ ਉਹਨੂੰ ਦੋ ਦਿਨ ਦੀਆਂ ਛੁੱਟੀਆਂ ਕਿ ਦੋ ਦਿਨ ਤੋਂ ਬਾਅਦ ਟੀਚਰ ਕੋਲ ਜਾਏਗਾ, ਉਹਨੇ ਤੁਹਾਨੂੰ ਡਾਊਟ ਹੀ ਭੁੱਲ ਜਾਏਗਾ ਉਹਦਾ ਡਾਊਟ ਕੀ ਸੀ।
ਹਾਂਜੀ ਹਾਂਜੀ।
ਜੇ ਉਹ ਨਹੀਂ ਉਸੇ ਟਾਈਮ ਉਹ ਡਾਊਟ ਕਲੀਅਰ ਕਰ ਲੇਗਾ ਤਾਂ ਉਹ ਆਪਣਾ ਅਗਲਾ ਸਿਲੇਬਸ ਵੀ ਕਵਰ ਕਰ ਸਕਦਾ।
ਹਾਂਜੀ, ਉਹ ਤਾਂ ਉਹਨੂੰ ਭੁੱਲ ਹੀ ਜਾਣਾ। ਅੱਛਾ।
ਕਈ ਵਾਰੀ ਬੱਚਾ ਸਕੂਲ ਨਹੀਂ ਜਾਂਦਾ ਜਾਂ ਉਸ ਦਿਨ ਉਹਦਾ ਚੈਪਟਰ ਮਿਸ ਹੋ ਜਾਂਦਾ, ਜਾਂ ਕਈ ਵਾਰੀ ਬੱਚੇ ਨੂੰ ਹੋ ਸਕਦਾ ਕਲਾਸ ਦੇ ਵਿੱਚ ਕਿਸੇ ਕਾਰਨ ਕਰਕੇ ਨਾ ਸਮਝ ਲੱਗਾ ਹੋਵੇ, ਜਾਂ ਕੋਈ ਵੀ ਮੁਸ਼ਕਲ ਆ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ।
ਹੋ ਸਕਦਾ ਕਿਸੇ ਸਕੂਲ ਦੇ ਵਿੱਚ, ਜਿੱਦਾਂ ਮੈਥ ਟੀਚਰ, ਕਿਸੇ ਸਕੂਲ ਦੇ ਵਿੱਚ ਮੈਥ ਟੀਚਰ ਹੀ ਉਪਲਬਧ ਨਾ ਹੋਵੇ ਕਿਸੇ ਕਾਰਨ ਕਰਕੇ, ਤੇ ਉਹ ਬੱਚਾ ਘਰ ਆ ਕੇ ਇਸ ਐਪ ਦੀ ਮਦਦ ਨਾਲ ਜਿਹੜਾ ਉਹਦਾ ਗੈਪ ਹੈ ਉਹਨੂੰ ਪੂਰਾ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਇਹਦਾ ਹੋਮ ਪੇਜ ਹੈ ਸਰ। ਇਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਦੋ ਸੈਕਸ਼ਨ ਅਸੀਂ ਬਣਾਏ ਆ, ਇੱਕ ਬੱਚਿਆਂ ਲਈ, ਇੱਕ ਟੀਚਰਸ ਲਈ।
ਦੇਖੋ ਜੀ ਦੇਖੋ।
ਹਾਂਜੀ, ਟੀਚਰ ਨੂੰ ਅਸੀਂ ਕਲਿੱਕ ਕਰਦੇ ਹਾਂ ਤੇ ਇਹਦੇ ਵਿੱਚ ਤੁਸੀਂ ਦੇਖੋਗੇ ਪ੍ਰਾਇਮਰੀ ਵਿੰਗ ਆ ਗਿਆ, ਹੈ ਨਾ, ਤੇ ਉਸ ਤੋਂ ਬਾਅਦ ਸੈਕੰਡਰੀ ਵਿੰਗ ਆ ਗਿਆ ਜਿਹਦੇ 'ਚ ਛੇ, ਸੱਤ, ਅੱਠ, ਨੌ, ਦਸ ਆ ਗਈ।
ਹਾਂਜੀ ਹਾਂਜੀ ਸਰ। ਅੱਠ ਨੌਂ ਚ, ਹਾਂਜੀ ਹਾਂਜੀ, ਦਸ ਚ, ਹਾਂਜੀ ਹਾਂਜੀ।
ਉਸ ਤੋਂ ਬਾਅਦ ਸੀਨੀਅਰ ਸੈਕੰਡਰੀ ਆ ਗਿਆ ਜਿਹਦੇ ਵਿੱਚ ਪਲੱਸ ਵਨ ਪਲੱਸ ਟੂ ਆ।
ਅੱਛਾ।
ਤੋਂ ਛੇ ਕਲਾਸ ਤੇ ਕਲਿੱਕ ਕੀਤਾ ਜੀ, ਜਿੱਦਾਂ ਛੇ ਕਲਾਸ ਤੇ ਕਲਿੱਕ ਕਰਦੇ ਹਾਂ ਤੇ ਉਹਦੇ ਲਗਭਗ ਸਾਰੇ ਹੀ ਸਬਜੈਕਟ ਆ ਜਾਂਦੇ।
ਕਰਤਾ ਹੈ ਸਰ।
ਦੇਖੋ ਸਾਇੰਸ ਆ ਗਿਆ, ਮੈਥ ਆ ਗਿਆ, ਹਿੰਦੀ ਆ ਗਿਆ, ਇੰਗਲਿਸ਼।
ਹਿੰਦੀ, ਸੋਸ਼ਲ, ਮੈਥ।
ਸਾਡਾ ਬੱਚਾ ਕਿਸੇ ਕਾਰਨ ਕਰਕੇ ਕਿਸੇ ਕਾਰਨ ਕਰਕੇ ਬਿਹਾਰ ਚਲੇ ਗਿਆ, ਯੂਪੀ ਚਲੇ ਗਿਆ, ਹਿਮਾਚਲ ਚਲੇ ਗਿਆ, ਉਹ ਉੱਥੇ ਬੈਠਾ ਵੀ ਐਜੂਕੇਸ਼ਨ ਹੈ।
ਹਾਂਜੀ ਹਾਂਜੀ।
ਫਾਰ ਐਗਜ਼ਾਮਪਲ ਜਿੱਥੇ ਮਰਜ਼ੀ ਸਰ, ਕਿਸੇ ਬੱਚੇ ਦੇ ਕੋਈ ਘਰ 'ਚ ਮੈਰਿਜ ਆ ਜਾਂਦੀ, ਉਹ ਮਹੀਨੇ ਦੀ ਛੁੱਟੀਆਂ ਲੈ ਕੇ ਸਕੂਲ 'ਚੋਂ ਚਲੇ ਜਾਂਦਾ ਕਿਸੇ ਕਾਰਨ ਵੀ, ਕੋਈ ਹੋਰ ਪ੍ਰੋਬਲਮ ਵੀ ਆ ਸਕਦੀ ਹੈ ਘਰ ਦੇ ਵਿੱਚ, ਤੇ ਉਹ ਬੱਚਾ ਘਰ ਤੋਂ ਸਟੱਡੀ ਤੋਂ ਡਿਸਕਨੈਕਟ ਨਹੀਂ ਹੋ ਸਕਦਾ।
ਅੱਛਾ, ਯੂਪੀ ਤੱਕ ਵੀ ਦੇਖ ਸਕਦੇ ਭਾਈ? ਅੱਛਾ। ਅੱਛਾ।
ਸਰ ਟੀਚਰ ਲਾਈਨ ਦੇ ਵਿੱਚ ਮੈਂ ਦੋ ਹਜ਼ਾਰ ਦੋ ਦੇ ਵਿੱਚ ਐਜ਼ ਏ ਜੇਵੀਟੀ ਟੀਚਰ ਆਪਣਾ ਸਫ਼ਰ ਸ਼ੁਰੂ ਕੀਤਾ ਸੀ। ਮੈਂ ਦੇਖੋ ਜੀ, ਅਵਾਰਡ ਤੇ ਪਹਿਲਾਂ ਜਦੋਂ ਇਹ ਐਪ ਸਾਡੀ ਚੱਲੀ ਹੈ, ਉਸ ਤੋਂ ਪਹਿਲਾਂ ਸਾਨੂੰ ਡਿਸਟ੍ਰਿਕਟ ਦੇ ਸਨਮਾਨਿਤ ਕੀਤਾ ਗਿਆ ਸੀ ਜੀ, ਫਿਰ ਸਟੇਟ ਪੱਧਰ ਤੇ ਸਟੇਟ ਅਵਾਰਡ ਦੇ ਨਾਲ ਵੀ ਸਰਕਾਰ ਦੁਆਰਾ ਸਾਨੂੰ ਸਨਮਾਨਿਤ ਕੀਤਾ।
ਅੱਛਾ। ਸਮਝ।
ਸਰ ਇਸ ਐਪ ਦੇ ਵਿੱਚ ਮਤਲਬ ਤੁਸੀਂ ਲੈ ਲਓ ਕਿ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਤੋਂ ਲੈ ਕੇ ਪਲੱਸ ਟੂ ਤੱਕ ਦੇ ਸਾਰੇ ਹੀ ਵਿਸ਼ਿਆਂ ਨੂੰ ਅਸੀਂ ਕਵਰ ਕੀਤਾ ਹੋਇਆ ਸੀ। ਕਿ ਜਦੋਂ ਪਹਿਲੀ ਅਪ੍ਰੈਲ ਨੂੰ ਬੱਚਿਆਂ ਨੂੰ ਘਰ, ਟੀਚਰ ਘਰ ਬੈਠੇ ਸੀ, ਬੱਚੇ ਆਪਣੇ ਘਰ ਬੈਠੇ ਸੀ, ਤੇ ਟੀਚਰਾਂ ਨੇ ਬੱਚਿਆਂ ਨੂੰ ਕੁਝ ਵੀ ਭੇਜਣਾ ਸੀਗਾ ਤੇ ਉਹ ਬੜੀ ਮੁਸ਼ਕਲ ਆਉਂਦੀ ਸੀ।
ਠੀਕ ਹੈ। ਅੱਛਾ।
ਉਹ ਸਹਾਰਾ ਤੇ ਸੋਸ਼ਲ ਮੀਡੀਆ ਦਾ ਲੈਂਦੇ ਸੀ ਉਦੋਂ, ਲੇਕਿਨ ਜਿੱਦਾਂ ਇੱਕ ਪਰਿਵਾਰ ਦੇ ਵਿੱਚ ਚਾਰ ਬੱਚੇ ਆ ਜਾਂ ਦੋ ਬੱਚੇ ਆ, ਇੱਕੋ ਮੋਬਾਈਲ ਯੂਜ਼ ਕਰਦੇ ਆ, ਜਾਂ ਪੰਜ ਟੀਚਰ ਇੱਕ ਬੱਚੇ ਨੂੰ ਕੰਮ ਭੇਜ ਰਿਹਾ, ਤੇ ਉਹ ਆਇਡੈਂਟੀਫਾਈ ਨਹੀਂ ਹੁੰਦਾ ਸੀ ਕਿ ਕੀ ਕੰਮ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ। ਅੱਛਾ।
ਤੇ ਉਸ ਕੰਮ ਨੂੰ ਸੌਰਟ ਆਊਟ ਕਰਨ ਦੇ ਲਈ ਸਾਡੇ ਜਲੰਧਰ ਜ਼ਿਲ੍ਹੇ ਦੇ ਅਸੀਂ ਚਾਰ ਪੰਜ ਸਾਥੀ ਸੀਗੇ, ਅਸੀਂ ਸਾਰਿਆਂ ਨੇ ਮਿਲ ਕੇ ਉਪਰਾਲਾ ਕੀਤਾ ਕਿ ਘੱਟੋ ਘੱਟ ਅਸੀਂ ਜਲੰਧਰ ਜ਼ਿਲ੍ਹੇ ਲਈ ਕੁਝ ਇਦਾਂ ਦਾ ਛੋਟਾ ਜਿਹਾ ਉਪਰਾਲਾ ਕਰੀਏ ਕਿ ਜਿਹੜੀ ਇਹ ਮੁਸ਼ਕਲ ਆ ਰਹੀ ਹੈ ਇੱਕ ਟੀਚਰ ਤੇ ਬੱਚੇ ਨੂੰ, ਮਤਲਬ ਇਹਦੇ ਵਿੱਚ ਕੋਈ ਕੜੀ ਬਣਾ ਦਈਏ।
ਅੱਛਾ ਅੱਛਾ। ਅੱਛਾ। ਹਾਂਜੀ ਹਾਂਜੀ।
ਇਹਦੇ ਲਈ ਅਸੀਂ ਛੋਟਾ ਜਿਹਾ ਵੈਬ ਪੇਜ ਬਣਿਆ।
ਅੱਛਾ।
ਉਹਦੇ 'ਚ ਕੀ ਸੀਗਾ ਕਿ ਅਸੀਂ
ਛੋਟੇ ਪਹਿਲੇ ਪੇਜ ਦਾ ਨਾਮ ਕੀ ਸੀ ਪਹਿਲੇ ਭਾਈ?
ਪੰਜਾਬ, ਉਹਦੇ ਨਾਲ ਅਸੀਂ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ।
ਖੁਸ਼ਬੂ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਵੀ ਟੀਟੂ ਰਾਵਤ। ਜਿਵੇਂ ਕਿ ਗੱਲ ਕਰੀਏ ਰੱਬ ਨੇ ਦਿੱਤੀ ਜ਼ਿੰਦਗੀ, ਮਾਂ-ਬਾਪ ਨੇ ਦਿੱਤਾ ਪਿਆਰ, ਪਰ ਹਰ ਸਿੱਖਿਆ ਤੇ ਪੜ੍ਹਾਉਣ ਪੜ੍ਹਾਉਣ ਲਈ ਅਸੀਂ ਹਰ ਅਧਿਆਪਕ ਦੇ ਸ਼ੁਕਰਗੁਜ਼ਾਰ। ਉੱਥੇ ਹੀ ਅੱਜ ਅਸੀਂ ਪਹੁੰਚੇ ਹਾਂ ਐਸੇ ਅਧਿਆਪਕ ਜੀ ਨਾਲ ਜੋ ਕਿ ਗਣਿਤ ਦੇ ਟੀਚਰ ਨੇ ਤੇ ਕੰਪਿਊਟਰ ਦੇ ਬਹੁਤ ਵੱਡੇ ਮਾਸਟਰ ਵੀ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ ਜੀ, ਤੁਹਾਡਾ ਸਾਡੇ ਚੈਨਲ ਬਹੁਤ ਸਵਾਗਤ ਹੈ।
ਹਾਂ, thank you sir.
ਭਾਈ, ਆਪਣਾ ਨਾਮ ਕੀ ਹੈ?
ਮੇਰਾ ਨਾਮ ਦੀਪਕ ਕੁਮਾਰ ਹੈ ਸਰ।
ਅੱਛਾ ਭਾਈ, ਮਤਲਬ ਤੁਹਾਨੂੰ ਜਿੱਦਾਂ ਇਹ ਟੀਚਰ ਲਾਈਨ ਤੇ ਆਏ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਸਰ, ਟੀਚਰ ਲਾਈਨ ਦੇ ਵਿੱਚ ਮੈਂ ਦੋ ਹਜ਼ਾਰ ਦੋ ਦੇ ਵਿੱਚ ਐਜ਼ ਏ ਜੀਵੀਟੀ ਟੀਚਰ ਆਪਣਾ ਸਫ਼ਰ ਸ਼ੁਰੂ ਕੀਤਾ ਸੀ।
ਅੱਛਾ।
ਦੋ ਹਜ਼ਾਰ ਛੇ ਦੇ ਵਿੱਚ ਮੇਰੀ as a math master promotion ਹੋਈ ਸੀ ਤੇ ਇਸ ਟਾਈਮ ਮੈਂ ਆਪਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂਰਪੁਰ ਵਿਖੇ ਬਤੌਰ ਮੈਥ ਮਾਸਟਰ ਕੰਮ ਕਰ ਰਿਹਾ ਜੀ।
ਠੀਕ ਹੈ। ਅੱਛਾ ਅੱਛਾ ਤੇ ਭਾਈ ਦਾ ਫੈਮਿਲੀ ਵਿੱਚ ਪਹਿਲੇ ਵੀ ਕੋਈ ਟੀਚਰ ਸੀ?
ਨਹੀਂ ਸਰ, ਫੈਮਿਲੀ ਦੇ ਵਿੱਚ ਪਹਿਲਾਂ ਤਾਂ ਕੋਈ ਟੀਚਰ ਨਹੀਂ ਸੀ, ਲੇਕਿਨ ਮੈਰਿਜ ਤੋਂ ਬਾਅਦ ਵਾਈਫ ਨੇ ਮਤਲਬ ਬੀਐਡ ਦੀ ਜੋਬ ਸ਼ੁਰੂ ਕੀਤੀ ਹੈ, ਟੀਚਰ ਦੀ ਜੋਬ ਸ਼ੁਰੂ ਕੀਤੀ ਹੈ।
ਅੱਛਾ।
ਉਹਨਾਂ ਦੀ ਅਪਾਇੰਟਮੈਂਟ ਵੀ ਪਹਿਲਾਂ as a ETT teacher ਹੋਈ ਸੀ ਤੇ ਇਸ time as a science teacher ਕੰਮ ਕਰ ਰਹੇ ਆ ਗਵਰਨਮੈਂਟ ਸਕੂਲ।
ਅੱਛਾ ਅੱਛਾ। ਮਤਲਬ ਭਾਬੀ ਵੀ ਟੀ- ਭਾਬੀ ਵੀ ਟੀਚਰ ਹੈ?
ਹਾਂਜੀ ਹਾਂਜੀ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਭੋਗਪੁਰ ਵਿੱਚ।
ਤੇ ਹੋਰ ਵੀ ਫੈਮਿਲੀ 'ਚ ਕੋਈ ਹੋਰ ਹੈਗਾ ਭਾਈ ਟੀਚਰ?
ਨਹੀਂ, ਹੋਰ ਕੋਈ ਟੀਚਰ ਨਹੀਂ ਸਰ।
ਅੱਛਾ, ਤੇ ਇੱਕ ਭਾਈ ਤੁਹਾਡੀ ਐਪ ਆ ਜਿਹੜੀ ਕਾਫੀ ਮਸ਼ਹੂਰ ਹੈ, ਉਹ ਐਪ ਦਾ ਨਾਮ ਕੀ ਹੈ ਭਾਜੀ?
ਸਰ, ਉਸ ਐਪ ਦਾ ਨਾਮ ਹੈ ਪੰਜਾਬ ਐਜੂਕੇਅਰ ਸਰ।
ਇਹ ਭਾਜੀ ਕੀ ਐਪ ਐਪ ਹੈ ਕੀ ਮਤਲਬ ਇਹਦੇ ਵਿੱਚ?
ਸਰ, ਇਸ ਐਪ ਦੇ ਵਿੱਚ ਮਤਲਬ ਤੁਸੀਂ ਲੈ ਲਓ ਕਿ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਤੋਂ ਲੈ ਕੇ ਪਲੱਸ ਟੂ ਤੱਕ ਦੇ ਸਾਰੇ ਹੀ ਵਿਸ਼ਿਆਂ ਨੂੰ ਅਸੀਂ ਕਵਰ ਕੀਤਾ ਹੋਇਆ ਜੀ।
ਇਹ ਭਾਈ ਕਦੋਂ ਸ਼ੁਰੂ ਕੀਤੀ ਸੀ ਐਪ?
ਸਰ, ਜਦੋਂ ਮਾਰਚ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਦਾ ਸ਼ੁਰੂਆਤ ਹੋਈ ਤੇ ਸਾਡੀਆਂ ਅਪ੍ਰੈਲ ਦੇ ਵਿੱਚ ਨਵੀਆਂ ਕਲਾਸਾਂ ਸ਼ੁਰੂ ਹੋਣੀਆਂ ਸੀ, ਤੇ ਜਦੋਂ ਵੀਹ ਕੁ ਮਾਰਚ ਦੇ ਆਸ-ਪਾਸ ਜਿਹੜਾ ਸੀ ਕੋਵਿਡ ਦੇ ਕਾਰਨ ਸਾਰਾ ਕੁਝ ਬੰਦ ਹੋ ਗਿਆ, ਲੋਕਡਾਊਨ ਹੋ ਗਿਆ, ਤੇ ਟੀਚਰਾਂ ਨੇ ਬੱਚਿਆਂ ਨੂੰ ਆਪਣਾ ਜਿਹੜਾ ਸਿਲੇਬਸ ਵਗੈਰਾ ਜਾਂ ਨੋਟਸ ਵਗੈਰਾ, ਜਦੋਂ ਸੈਸ਼ਨ ਸ਼ੁਰੂ ਹੋਇਆ ਇੱਕ ਅਪ੍ਰੈਲ ਨੂੰ, ਇੱਕ ਅਪ੍ਰੈਲ ਵੀਹ ਨੂੰ,
ਅੱਛਾ। ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਮਤਲਬ ਤੁਸੀਂ ਜਿਹੜਾ ਐਪ ਦਾ ਜਿਹੜਾ ਸ਼ੁਰੂਆਤ ਕੀਤੀ ਸੀ, ਜਦੋਂ ਕਰੋਨਾ ਟਾਈਮ ਦੇ ਵਿੱਚ ਕੀਤੀ ਸੀ?
ਹਾਂ, ਕੋਵਿਡ ਕੋਵਿਡ ਹੀ ਇਸ ਐਪ ਦੀ ਜਨਮਦਾਤਾ ਮੰਨੀ ਜਾ ਸਕਦੀ ਸੀ।
ਅੱਛਾ।
ਕਹਿੰਦੇ ਹੁੰਦੇ ਨਾ ਕਿ ਲੋੜ ਜਿਹੜੀ ਹੈ ਉਹ ਕਾਢ ਦੀ ਮਾਂ ਹੁੰਦੀ ਹੈ, ਤੇ ਉਹੀ ਉਹੀ ਸੰਬੰਧ ਹੈ ਜੀ ਇਹਦਾ ਵੀ, ਕਿ ਜਦੋਂ ਪਹਿਲੀ ਅਪ੍ਰੈਲ ਨੂੰ ਬੱਚਿਆਂ ਨੂੰ ਘਰ, ਟੀਚਰ ਘਰ ਬੈਠੇ ਸੀ, ਬੱਚੇ ਆਪਣੇ ਘਰ ਬੈਠੇ ਸੀ, ਤੇ ਟੀਚਰਾਂ ਨੇ ਬੱਚਿਆਂ ਨੂੰ ਕੁਝ ਵੀ ਭੇਜਣਾ ਸੀਗਾ ਤੇ ਉਹ ਬੜੀ ਮੁਸ਼ਕਲ ਆਉਂਦੀ ਸੀ।
ਹਾਂਜੀ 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 ਹਾਂਜੀ। ਠੀਕ ਹੈ। ਅੱਛਾ।
ਉਹ ਸਹਾਰਾ ਤਾਂ ਸੋਸ਼ਲ ਮੀਡੀਆ ਦਾ ਲੈਂਦੇ ਸੀ ਉਦੋਂ, ਲੇਕਿਨ ਜਿੱਦਾਂ ਇੱਕ ਪਰਿਵਾਰ ਦੇ ਵਿੱਚ ਚਾਰ ਬੱਚੇ ਆ ਜਾਂ ਦੋ ਬੱਚੇ ਆ, ਇੱਕੋ ਮੋਬਾਈਲ ਯੂਜ਼ ਕਰਦੇ ਆ, ਜਾਂ ਪੰਜ ਟੀਚਰ ਇੱਕ ਬੱਚੇ ਨੂੰ ਕੰਮ ਭੇਜ ਰਹੇ ਆ, ਤੇ ਉਹ ਆਇਡੈਂਟੀਫਾਈ ਨਹੀਂ ਹੁੰਦਾ ਸੀ ਕਿ ਕੀ ਕੰਮ ਜਾ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ। ਅੱਛਾ।
ਤੇ ਉਸ ਕੰਮ ਨੂੰ ਸੌਰਟ ਆਊਟ ਕਰਨ ਦੇ ਲਈ ਸਾਡੇ ਜਲੰਧਰ ਜ਼ਿਲ੍ਹੇ ਦੇ ਅਸੀਂ ਚਾਰ ਪੰਜ ਸਾਥੀ ਸੀਗੇ, ਜਿਸਮੇ
ਤੇ ਭਾਈ ਕਿਹੜੇ ਕਿਹੜੇ ਮੈਂਬਰ ਆ, ਉਹਨਾਂ ਦਾ ਨਾਮ ਦੱਸ ਸਕਦੇ?
ਸਰ ਜਿੱਦਾਂ ਸਾਡੇ ਸਾਥੀ ਸੀ ਜਸਵਿੰਦਰ ਭਮਰਾ ਜੀ ਸੀਗੇ, ਹਰੀਦਰਸ਼ਨ ਸਰ ਸੀਗੇ, ਉਮੇਸ਼ਵਰ ਜੀ ਸੀਗੇ, ਚੰਦਰ ਸ਼ੇਖਰ ਸੀਗੇ, ਮੈਂ ਸੀਗਾ ਜਾਂ ਧਰਮਪਾਲ ਸਰ ਸੀਗੇ।
ਅੱਛਾ ਜੀ। ਠੀਕ ਹੈ ਜੀ। ਠੀਕ। ਅੱਛਾ ਅੱਛਾ।
ਅਸੀਂ ਸਾਰਿਆਂ ਨੇ ਮਿਲ ਕੇ ਉਪਰਾਲਾ ਕੀਤਾ ਕਿ ਘੱਟੋ ਘੱਟ ਅਸੀਂ ਜਲੰਧਰ ਜ਼ਿਲ੍ਹੇ ਲਈ ਕੁਝ ਇੱਦਾਂ ਦਾ ਛੋਟਾ ਜਿਹਾ ਉਪਰਾਲਾ ਕਰੀਏ ਕਿ ਜਿਹੜੀ ਇਹ ਮੁਸ਼ਕਲ ਆ ਰਹੀ ਹੈ ਇੱਕ ਟੀਚਰ ਤੇ ਬੱਚੇ ਨੂੰ, ਮਤਲਬ ਇਹਦੇ ਵਿੱਚ ਕੋਈ ਕੜੀ ਬਣਾ ਦਈਏ।
ਅੱਛਾ ਅੱਛਾ। ਅੱਛਾ। ਹਾਂਜੀ ਹਾਂਜੀ।
ਇਹਦੇ ਲਈ ਅਸੀਂ ਛੋਟਾ ਜਿਹਾ ਵੈਬ ਪੇਜ ਬਣਿਆ।
ਅੱਛਾ।
ਉਹਦੇ 'ਚ ਕੀ ਸੀਗਾ ਕਿ ਅਸੀਂ
ਛੋਟੇ ਪਹਿਲੇ ਪੇਜ ਦਾ ਨਾਮ ਕੀ ਸੀ ਪਹਿਲੇ ਭਾਈ?
ਪੰਜਾਬ, ਉਹਦੇ ਨਾਲ ਅਸੀਂ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਜਲੰਧਰ, ਯਾਨੀ ਕਿ ਪੀ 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 ਜਲੰਧਰ ਦੇ ਨਾਮ ਤੇ ਸ਼ੁਰੂ ਕੀਤਾ ਸੀ ਜੀ, ਸਿਰਫ ਜਲੰਧਰ ਡਿਸਟ੍ਰਿਕਟ ਵਾਸਤੇ, ਆਪਣੇ ਸਕੂਲਾਂ ਵਾਸਤੇ ਕੀਤਾ ਸੀ, ਸਹੂਲਤ ਵਾਸਤੇ ਕਿ ਕੰਮ ਜਿਹੜਾ ਆਉਂਦਾ ਸੀ ਅਸੀਂ ਉੱਤੇ ਪਾ ਦਿੰਦੇ ਸੀ ਤੇ ਬੱਚੇ ਉਹਨੂੰ ਬੜੇ ਅੱਛੇ ਨਾਲ ਵਿਊ ਕਰ ਲੈਂਦੇ ਸੀ।
ਅੱਛਾ ਅੱਛਾ ਅੱਛਾ। ਠੀਕ ਹੈ। ਅੱਛਾ ਅੱਛਾ ਅੱਛਾ। ਅੱਛਾ।
ਤੇ ਹੌਲੀ ਹੌਲੀ ਕੀ ਹੋਇਆ ਕਿ ਉਹ ਜਿੱਦਾਂ ਨੇਬਰਿੰਗ ਡਿਸਟ੍ਰਿਕਟ ਦੇ ਵਿੱਚੋਂ ਪਤਾ ਲੱਗਣ ਲੱਗ ਪਿਆ ਕਿ ਇਦਾਂ ਦਾ ਕੋਈ ਪੇਜ ਹੈ। ਜਿੱਦਾਂ ਹੁਣ ਸਾਡੇ ਟੀਚਰਸ ਹੈਗੇ ਆ, ਉਹਨਾਂ ਦੇ ਕੋਈ ਸਾਥੀ ਕਪੂਰਥਲੇ 'ਚ ਲੱਗਿਆ ਜਾਂ ਕਿਸੇ ਹੋਰ ਡਿਸਟ੍ਰਿਕਟ 'ਚ ਲੱਗਿਆ, ਉਹਨਾਂ ਨੇ ਲਿੰਕ ਭੇਜ ਦਿੱਤਾ।
ਅੱਛਾ ਅੱਛਾ, ਮਤਲਬ ਸ਼ੇਅਰ ਹੋਈ ਜਾਂਦਾ ਸੀ। ਅੱਛਾ
ਜਦੋਂ ਇਹ ਲਿੰਕ ਭੇਜਦੇ ਪਏ ਤੇ ਇਹ ਲਿੰਕ ਸਾਡਾ ਸੈਕਟਰੀ ਸਾਹਿਬ ਕੋਲ ਚਲੇ ਗਿਆ। ਉਦੋਂ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਸਾਡੇ ਆਈਏਐਸ ਅਫਸਰ, ਸਾਡੇ ਸੈਕਟਰੀ ਸਾਹਿਬ ਸੀਗੇ, ਤੇ ਉਹਨਾਂ ਤੱਕ ਲਿੰਕ ਪਹੁੰਚਿਆ।
ਅੱਛਾ ਅੱਛਾ ਅੱਛਾ। ਤੇ ਇੱਕ ਭਾਈ ਤੁਹਾਨੂੰ ਮੈਂ ਦੇਖਿਆ ਵੀਡੀਓ ਉੱਤੇ ਫੋਟੋ ਦੇ ਵਿੱਚ ਵੀ ਤੁਹਾਨੂੰ ਇੱਕ ਅਵਾਰਡ ਮਿਲਿਆ, ਉਹੀ ਜੋ?
ਹਾਂ ਸਰ, ਮੈਂ ਦੇਖੋ ਜੀ, ਅਵਾਰਡ ਤੇ ਪਹਿਲਾਂ ਜਦੋਂ ਇਹ App ਸਾਡੀ ਚੱਲੀ ਹੈ, ਉਸ ਤੋਂ ਪਹਿਲਾਂ ਸਾਨੂੰ ਡਿਸਟ੍ਰਿਕਟ ਦੇ ਸਨਮਾਨਿਤ ਕੀਤਾ ਗਿਆ ਸੀ ਜੀ।
ਅੱਛਾ,
ਫਿਰ ਸਟੇਟ ਪੱਧਰ ਤੇ ਸਟੇਟ ਅਵਾਰਡ ਦੇ ਨਾਲ ਵੀ ਸਰਕਾਰ ਦੁਆਰਾ ਸਾਨੂੰ ਸਨਮਾਨਿਤ ਕੀਤਾ ਗਿਆ ਜੀ।
ਸਮਝ, ਠੀਕ ਹੈ, ਠੀਕ ਹੈ ਭਾਈ। ਤੇ ਜਿੱਦਾਂ ਮਤਲਬ ਜਿਹਦੇ ਆ App ਦੇ ਵਿੱਚ ਕਿਹੜੇ ਕਿਹੜੇ ਸਬਜੈਕਟ ਨੇ?
ਸਰ, ਇਹਦੇ ਵਿੱਚ ਸਾਰੇ ਸਬਜੈਕਟ ਹੈ ਜੀ, ਪ੍ਰੀ ਪ੍ਰਾਇਮਰੀ ਤੋਂ ਲੈ ਕੇ ਪਲੱਸ ਟੂ ਤੱਕ ਦੇ ਜਿੰਨੇ ਵੀ ਸਬਜੈਕਟ ਹੈ, ਸਾਰੇ ਸਬਜੈਕਟਾਂ ਦਾ ਅਸੀਂ ਇਹਦੇ ਵਿੱਚ ਕਵਰ ਕਰਦੇ ਹਾਂ ਜੀ। ਕੋਈ ਐਸਾ ਸਬਜੈਕਟ ਨਹੀਂ ਹੈ ਜਿਹੜਾ ਇਸ ਤੋਂ ਵਾਂਝਾ ਹੋਵੇ, ਸਾਰਿਆਂ ਨੂੰ ਅਸੀਂ ਇਸ ਵਿੱਚ ਕਵਰ ਕੀਤਾ ਹੋਇਆ, ਸਾਰੇ ਚੈਪਟਰ।
ਅੱਛਾ ਅੱਛਾ। ਤੇ ਇਹਦੇ ਵਿੱਚ ਸਾਰੇ ਚੈਪਟਰ ਆ ਭਾਜੀ, ਕੋਈ ਵੀ ਚੈਪਟਰ ਦੇਖ ਸਕਦੇ ਆਪਾਂ?
ਕਿਸੇ ਵੀ ਚੈਪਟਰ ਦੇ ਨੋਟਸ, ਕਿਸੇ ਵੀ ਚੈਪਟਰ ਦਾ ਸਿਲੇਬਸ ਜਾਂ ਕਿਸੇ ਵੀ ਚੈਪਟਰ ਦੀ ਵੀਡੀਓ, ਅਸੀਂ ਹਰ ਚੀਜ਼ ਦੀ ਜਿਹੜੀ ਉਪਲਬਧਤਾ ਇਹਦੇ ਵਿੱਚ ਹੈਗੀ ਹੈ।
ਅੱਛਾ, ਜਿਹੜਾ ਭਾਜੀ ਇਹ App ਹੈਗਾ ਆ, ਇਹ ਫ੍ਰੀ ਆਫ ਕੋਸਟ ਆ?
Sir, totally free of cost ਹੈ ਜੀ।
ਅੱਛਾ, ਕੋਈ ਮਤਲਬ ਇਹਦੀ ਉਹ ਨਹੀਂ ਪੈਸੇ?
ਕੋਈ ਇਹਦੇ 'ਚ ਪੇਮੈਂਟ ਨਹੀਂ ਹੈ, ਕੋਈ ਯੂਜ਼ਰ ਪਾਸਵਰਡ ਵੀ ਨਹੀਂ ਹੈ, ਓਪਨ ਟੂ ਆਲ ਹੈ।
ਅੱਛਾ
ਜਿਹੜਾ ਮਰਜ਼ੀ ਬੱਚਾ ਜਾਂ ਜਿਹੜਾ ਮਰਜ਼ੀ ਟੀਚਰ, ਜਿਹੜਾ ਮਰਜ਼ੀ ਪੇਰੈਂਟਸ, ਜਿੱਥੇ ਮਰਜ਼ੀ ਬੈਠ ਕੇ ਇਹਨੂੰ ਅਸੈਸ ਕਰ ਸਕਦਾ। ਇੱਥੇ ਕੋਈ ਵੀ ਕੋਸਟ ਨਹੀਂ ਹੈ, ਨਾ ਕੋਈ ਯੂਜ਼ਰ ਆਈਡੀ ਪਾਸਵਰਡ ਲਾਇਆ ਹੋਇਆ।
ਅੱਛਾ, ਠੀਕ ਹੈ, ਮਤਲਬ ਫ੍ਰੀ ਆਫ ਕੋਸਟ ਹੈਗਾ ਸਾਰੇ।
ਸਾਰੇ ਬੱਚਿਆਂ ਲਈ ਫ੍ਰੀ ਹੈ। ਸਿੱਖਿਆ ਹੈ ਉਹ ਵੰਡਣ ਦਾ ਹੀ ਕੰਮ ਹੈ ਜੀ, ਸਿੱਖਿਆ ਵੰਡ ਰਹੇ
ਮਤਲਬ ਇਹੀ ਹੈ ਕਿ ਘਰ ਬੈਠ ਕੇ ਬੰਦਾ ਪੜ੍ਹ ਸਕਦਾ ਹੈ, ਕਿ ਜੇ ਕੋਈ ਉਹਨੂੰ ਸਬਜੈਕਟ ਨਹੀਂ ਵੀ ਮਿਲਦਾ ਜਾਂ ਕੋਈ ਚੈਪਟਰ ਨਹੀਂ ਮਿਲਦਾ ਤੇ ਉਹ ਘਰ ਬੈਠ ਕੇ ਆਰਾਮ ਨਾਲ ਖੋਲ੍ਹ ਸਕਦਾ ਇਹਦੇ ਵਿੱਚੋਂ।
ਹਾਂ। ਮਤਲਬ ਕਹਿਣ ਦਾ ਭਾਵ ਹੈ ਕਿ ਦੇਖੋ, ਟੀਚਰ ਦੀ ਜਗ੍ਹਾ ਤਾਂ ਕੋਈ ਵੀ ਨਹੀਂ ਲੈ ਸਕਦਾ। ਟੀਚਰ ਦੇ ਆਪਣੇ ਆਪ ਦੇ ਵਿੱਚ ਨਿਵੇਕਲਾ ਬੰਦਾ ਜੀ।
ਹਾਂਜੀ ਹਾਂਜੀ ਹਾਂਜੀ।
ਅਸੀਂ ਕਹਿ ਨਹੀਂ ਸਕਦੇ ਕਿ ਕੋਈ ਚੀਜ਼ ਟੀਚਰ ਨੂੰ ਰਿਪਲੇਸ ਕਰ ਸਕਦੀ ਹੈ, ਲੇਕਿਨ ਕਈ ਵਾਰੀ ਬੱਚਾ ਸਕੂਲ ਨਹੀਂ ਜਾਂਦਾ ਜਾਂ ਉਸ ਦਿਨ ਉਹਦਾ ਚੈਪਟਰ ਮਿਸ ਹੋ ਜਾਂਦਾ, ਜਾਂ ਕਈ ਵਾਰੀ ਬੱਚੇ ਨੂੰ ਹੋ ਸਕਦਾ ਕਲਾਸ ਦੇ ਵਿੱਚ ਕਿਸੇ ਕਾਰਨ ਕਰਕੇ ਨਾ ਸਮਝ ਲੱਗਾ ਹੋਵੇ, ਜਾਂ ਕੋਈ ਵੀ ਮੁਸ਼ਕਲ ਆ ਸਕਦੀ ਹੈ।
ਅੱਛਾ ਅੱਛਾ, ਠੀਕ ਹੈ ਭਾਈ। ਹਾਂਜੀ ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ
ਹੋ ਸਕਦਾ ਕਿਸੇ ਸਕੂਲ ਦੇ ਵਿੱਚ, ਜਿੱਦਾਂ ਮੈਥ ਟੀਚਰ, ਕਿਸੇ ਸਕੂਲ ਦੇ ਵਿੱਚ ਮੈਥ ਟੀਚਰ ਹੀ ਉਪਲਬਧ ਨਾ ਹੋਵੇ ਕਿਸੇ ਕਾਰਨ ਕਰਕੇ, ਤੇ ਉਹ ਬੱਚਾ ਘਰ ਆ ਕੇ ਇਸ App ਦੀ ਮਦਦ ਨਾਲ ਜਿਹੜਾ ਉਹਦਾ ਗੈਪ ਹੈ ਉਹਨੂੰ ਪੂਰਾ ਕਰ ਸਕਦਾ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ। ਤੇ ਇੱਕ ਭਾਈ ਆਪਣੇ App ਜਿਹੜਾ ਸਾਡੇ ਦਰਸ਼ਕ ਦੇਖ ਰਹੇ ਆ, ਇੱਕ ਵਾਰੀ ਉਹਨਾਂ ਨੂੰ ਮਤਲਬ ਆਪਣਾ App ਦਿਖਾ ਦਿਓ, ਕਿਹੜਾ App ਹੈਗਾ ਉਹ, ਇੱਕ ਵਾਰੀ ਜੇ ਡਾਊਨਲੋਡ ਕਰ ਲੈਣ ਉਹ।
ਮਤਲਬ ਹਾਂਜੀ ਸਰ, ਪੰਜਾਬ ਐਜੂਕੇਅਰ ਨਾਂ ਦਾ App ਹੈ ਜੀ, ਤੇ ਤੁਹਾਨੂੰ ਮੈਂ
ਹਾਂਜੀ ਹਾਂਜੀ। ਜਿੰਨੇ ਵੀ ਮੇਰੇ ਦਰਸ਼ਕ ਦੇਖ ਰਹੇ ਨੇ, ਉਹ ਇਸ App ਦਾ ਲਾਭ ਉਠਾ ਸਕਦੇ ਤੇ ਘਰ ਬੈਠ ਕੇ ਪੜ੍ਹ ਵੀ ਸਕਦੇ ਨੇ। ਕਈ ਵਾਰ ਕੋਈ ਚੈਪਟਰ ਮਿਸ ਹੋ ਜਾਂਦਾ, ਕੁਛ ਵੀ ਹੋ ਜਾਂਦਾ, ਉਹ ਦਿਖਾ ਸਕਦੇ ਨੇ।
ਹਾਂਜੀ
ਆਹ ਦੇਖੋ ਸਰ ਸਾਡੇ ਦਿਖਾ ਰਹੇ ਨੇ, ਸਰ ਦਿਖਾਈਓ।
ਹਾਂ ਸਰ, App ਹੈ ਜੀ, ਇਹਦਾ ਹੋਮ ਪੇਜ ਹੈ ਸਰ। ਇਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਦੋ ਸੈਕਸ਼ਨ ਅਸੀਂ ਬਣਾਏ ਆ, ਇੱਕ ਬੱਚਿਆਂ ਲਈ, ਇੱਕ ਟੀਚਰਸ ਲਈ।
ਦੇਖੋ ਜੀ, ਦੇਖੋ।
ਹਾਂਜੀ, ਟੀਚਰ ਨੂੰ ਅਸੀਂ ਕਲਿੱਕ ਕਰਦੇ ਹਾਂ ਤੇ ਇਹਦੇ ਵਿੱਚ ਤੁਸੀਂ ਦੇਖੋਗੇ ਪ੍ਰਾਇਮਰੀ ਵਿੰਗ ਆ ਗਿਆ, ਹੈ ਨਾ, ਤੇ ਉਸ ਤੋਂ ਬਾਅਦ ਸੈਕੰਡਰੀ ਵਿੰਗ ਆ ਗਿਆ ਜਿਹਦੇ ਛੇ, ਸੱਤ, ਅੱਠ, ਨੌ, ਦਸ ਆ ਗਈ।
ਹਾਂਜੀ ਹਾਂਜੀ ਸਰ। ਅੱਠ, ਨੌਂ, ਹਾਂਜੀ ਹਾਂਜੀ, ਦਸ, ਹਾਂਜੀ ਹਾਂਜੀ।
ਉਸ ਤੋਂ ਬਾਅਦ ਸੀਨੀਅਰ ਸੈਕੰਡਰੀ ਆ ਗਿਆ ਜਿਹਦੇ ਵਿੱਚ ਪਲੱਸ ਵਨ ਪਲੱਸ ਟੂ ਆ।
ਅੱਛਾ ਅੱਛਾ ਜੀ,
ਉਹ ਤੁਸੀਂ ਦੇਖ ਰਹੇ ਹੋ ਕਿ ਪਲੱਸ ਵਨ ਪਲੱਸ ਟੂ ਦੇ ਸਾਰੇ ਹੀ ਗਰੁੱਪ ਅਸੀਂ ਕਵਰ ਕੀਤੇ ਹੋਏ ਆ।
ਠੀਕ ਹੈ। ਸਾਰੇ ਆ ਭਾਜੀ, ਸਾਰੇ ਕਵਰ ਕੀਤੇ, ਹਿਊਮਨ ਗਰੁੱਪ ਕੀਤਾ, ਸਾਇੰਸ ਗਰੁੱਪ ਕੀਤਾ, ਕਮਿਊਨਿਟੀ ਗਰੁੱਪ ਕੀਤਾ।
ਮੈਂ ਹਾਂ, ਸਾਰੇ ਕਵਰ ਕੀਤੇ ਹੋਏ ਆ। ਹਾਂਜੀ, ਹੁਣ ਤਾਂ ਅਸੀਂ ਇੱਕ ਇੱਕ ਦੀ ਤੁਹਾਨੂੰ ਡੈਮੋ ਦੇ ਦਿੰਦੇ, ਇੱਕ ਕਲਾਸ 'ਚ ਜਾ ਕੇ ਡੈਮੋ ਦੇ ਦਿੰਦੇ। ਤਾਂ ਫਾਰ ਐਗਜ਼ਾਮਪਲ ਮੰਨ ਲਓ ਕਿਸੇ ਵੀ ਕਲਾਸ 'ਚ ਜਾਣਾ ਅਸੀਂ।
ਚਲੋ ਇੱਕ ਡੈਮੋ ਦੇਖ ਲਓ। ਹਾਂਜੀ ਹਾਂਜੀ। ਤੇ ਮਤਲਬ ਆਪਾਂ ਬੱਚੇ ਦੇ ਖੋਲ ਸਕਣ, ਉਹਨਾਂ ਨੂੰ ਦੱਸ ਦਿਓ ਇੱਕ ਵਾਰੀ।
ਹਾਂ ਹਾਂਜੀ ਹਾਂਜੀ, ਅੱਜ ਦੇਖੋ ਸਿਕਸ ਕਲਾਸ ਤੇ ਕਲਿੱਕ ਕੀਤਾ ਜੀ।
ਕਰਤਾ ਹੈ ਸਰ।
ਜਿੱਦਾਂ ਸਿਕਸ ਕਲਾਸ ਤੇ ਕਲਿੱਕ ਕਰਦੇ ਹਾਂ ਤੇ ਉਹਦੇ ਲਗਭਗ ਸਾਰੇ ਹੀ ਸਬਜੈਕਟ ਆ ਜਾਂਦੇ ਆ। ਦੇਖੋ, ਸਾਇੰਸ ਆ ਗਿਆ, ਮੈਥ ਆ ਗਿਆ, ਹਿੰਦੀ ਆ ਗਿਆ, ਇੰਗਲਿਸ਼, ਸਾਰੇ ਹੀ ਸਬਜੈਕਟ ਆ ਗਏ।
ਹਿੰਦੀ, ਸੋਸ਼ਲ, ਮੈਥ। ਅੱਛਾ ਜੀ।
ਆਪਾਂ ਜਿਹਦੇ ਮਰਜ਼ੀ ਸਬਜੈਕਟ ਤੇ ਕਲਿੱਕ ਕਰਾਂਗੇ, ਮੈਥ ਤੇ ਕਲਿੱਕ ਕੀਤਾ ਜੀ, ਆਹ ਦੇਖੋ ਮੈਥ ਦੇ ਵਿੱਚ ਤੁਸੀਂ ਕੋਲ ਸਾਨੂੰ ਸਭ ਤੋਂ ਪਹਿਲਾਂ ਕੁਇਕ ਲਿੰਕ ਹੁੰਦੇ ਆ, ਜਿਹਦੇ ਵਿੱਚ ਅਸੀਂ ਸ਼ੋਰਟ ਚੀਜ਼ਾਂ ਪਾਉਂਦੇ ਆ, ਉਹਦਾ ਸਿਲੇਬਸ ਕੀ ਹੈ, ਠੀਕ ਹੈ ਜੀ, ਤੇ ਉਹਦੇ ਵਿੱਚ ਸੈਂਪਲ ਪੇਪਰ ਕੀ ਹੈ, ਉਹ ਉਹਦੀ ਕਿਤਾਬ ਕੀ ਹੈ, ਮਤਲਬ ਕਿਤਾਬ ਵੀ ਪਾਈ ਹੋਈ, ਬੁੱਕ ਵੀ ਇੱਥੇ ਪਾਈ ਹੈ।
ਹਾਂਜੀ, ਕਰ ਲਿਆ। ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਅੱਛਾ, ਪੂਰੀ ਬੁੱਕ ਪਾਤੀ।
ਸਾਰੇ ਬੁੱਕ, ਹਾਂ, ਸਾਰੇ ਬੁੱਕ ਪਾਏ ਆ। ਹਰ ਬੁੱਕ ਦੇ ਹਰ ਚੈਪਟਰ ਦੀ ਵੀਡੀਓ ਪਾਈ ਹੋਈ ਹੈ।
ਲੋ ਜੀ। ਠੀਕ ਹੈ ਸਰ।
ਉਹਦੇ ਸ- ਦੇਖੋ ਜੀ, ਅੱਗੇ ਆਪਾਂ ਐਜੂਸੈਟ ਤੇ ਲੈਕਚਰ ਹੁੰਦੇ ਆ ਸਾਡੇ, ਉਹ ਪਾਏ ਹੋਏ ਆ, ਐਜ ਸੋਲੂਸ਼ਨ ਪਾਏ ਹੋਏ ਆ, ਉਹਦੀਆਂ ਪ੍ਰੈਕਟਿਸ ਕਰਨ ਲਈ ਵਰਕਸ਼ੀਟਾਂ ਪਾਈਆਂ ਹੋਈਆਂ, ਕੁਐਸਚਨ ਬੈਂਕ ਪਾਏ ਹੋਏ ਆ, ਠੀਕ ਹੈ ਜੀ, ਸਭ ਕੁ ਐਵਰੀਥਿੰਗ ਉਹਦੀ ਪ੍ਰੈਕਟਿਸ ਲਈ ਸਭ ਕੁਝ।
ਹਾਂ, ਅੱਛਾ ਅੱਛਾ। ਅੱਛਾ। ਸਭ ਕੁਝ ਪਾਇਆ ਮਤਲਬ। ਮੈਂ ਕਹਿੰਦਾ ਸਭ ਕੁਝ ਹੀ ਤੁਸੀਂ ਕਰਤਾ ਬਾਈ।
ਹਾਂਜੀ, ਤੁਸੀਂ ਦੇਖੋ, ਅੱਗੇ ਸੋਲੂਸ਼ਨ ਤੇ ਕਲਿੱਕ ਕਰੋਗੇ ਨਾ, ਇੱਕ ਚੀਜ਼ ਤੇ ਕਲਿੱਕ ਕਰ ਦੇਣਾ ਟਾਈਮ ਦੀ ਆਪਣਾ।
ਅੱਛਾ।
ਦੇਖੋ ਤੁਸੀਂ ਲਗਭਗ ਸਾਰੇ ਚੈਪਟਰ ਦੇਖੋ, ਐਕਸਰਸਾਈਜ਼ ਵਾਈਜ਼ ਹਰ ਚੈਪਟਰ ਹੈ, ਹਾਂ, ਹਰ ਚੈਪਟਰ ਸਾਰੇ।
ਲੋ ਜੀ ਲੋ। ਤੁਸੀਂ ਹੁਣ ਘਰ ਬੈਠੇ ਹੀ ਪੜ੍ਹ ਸਕਦੇ ਹੋ। ਦੇਖੋ, ਸਰ ਨੇ ਇੰਨੀ ਵਧੀਆ ਐਪ ਖੋਲੀ ਹੋਈ ਹੈ, ਸਭ ਤੁਸੀਂ ਘਰ ਬੈਠੇ ਹੀ ਜੋ ਮਰਜ਼ੀ ਦੇਖ ਸਕਦੇ, ਜੋ ਮਰਜ਼ੀ ਖੋਲ ਸਕਦੇ ਹੋ।
ਹਾਂ ਹਾਂਜੀ, ਸਾਰੇ ਸਾਰੇ ਚੈਪਟਰ, ਇਹਨੂੰ ਕਿਸੇ ਨੇ ਵੀ ਕਲਿੱਕ ਕਰਕੇ ਅਸੀਂ ਉਸ ਚੈਪਟਰ ਦੀ ਵੀਡੀਓ, ਉਹਦੇ ਕੋਈ ਸੋਲੂਸ਼ਨ, ਉਹ ਸਾਰੇ ਅਸੀਂ ਚੀਜ਼ਾਂ ਇੱਥੋਂ ਦੇਖ ਸਕਦੇ ਹਾਂ ਸਰ।
ਅੱਛਾ। ਠੀਕ ਹੈ ਸਰ, ਮਤਲਬ ਜਿਹੜੀ ਹਾਲੇ ਤੱਕ ਜਿਹੜੀ ਤੁਹਾਡੀ ਐਪ ਆ, ਕਿੰਨੇ ਲੋਕਾਂ ਨੇ ਡਾਊਨਲੋਡ ਕਰ ਲਈ ਹੋਈ ਹੈ?
ਸਰ ਦੇਖੋ, ਅੱਜ ਦਿਨ ਤੱਕ ਦੋ ਸੀਆਰ, ਦੋ ਕਰੋੜ ਤੋਂ ਉੱਪਰ ਬੱਚੇ ਇਹਦਾ ਬੈਨੀਫਿਟ ਲੈ ਚੁੱਕੇ ਆ ਜੀ।
ਅੱਛਾ ਅੱਛਾ।
ਹਾਂਜੀ, ਔਰ ਜੇਕਰ ਦੇਖੀਏ ਕਿ ਇਹਦੇ ਕਲਿੱਕ ਕਿੰਨੇ ਹੋਏ ਆ, ਤਾਂ ਉਹ ਇੱਕ ਸੌ ਸਤੱਤਰ ਕਰੋੜ ਤੋਂ ਵੀ ਉੱਪਰ ਟੱਪ ਚੁੱਕੇ ਜੀ, ਇੰਨੇ ਵਾਰੀ ਕਲਿੱਕ ਹੋ ਚੁੱਕੀ ਹੈ ਜੀ।
ਅੱਛਾ। ਅੱਛਾ ਅੱਛਾ।
ਕਿਉਂਕਿ ਲਗਭਗ ਸਾਰਾ ਹੀ ਪੰਜਾਬ ਦਾ ਤੇ ਨਹੀਂ ਕਹਿ ਸਕਦੇ, ਪੂਰੇ ਇੰਡੀਆ ਦਾ ਵੀ ਕਹਿ ਸਕਦੇ ਅਸੀਂ, ਸਾਰਾ ਬੱਚੇ, ਹਰ ਬੱਚਾ ਇਹਨੂੰ ਯੂਜ਼ ਕਰ ਰਿਹਾ ਕਿਸੇ।
ਮਤਲਬ ਮਤਲਬ ਤੁਹਾਡਾ ਇੰਡੀਆ ਲੈਵਲ ਤੱਕ ਤੁਹਾਡੀ ਐਪ ਚੱਲਦੀ ਪਈ ਹੈ।
ਸਰ ਦੇਖੋ, ਪੰਜਾਬ ਸਕੂਲ ਸਿੱਖਿਆ ਬੋਰਡ ਤੇ ਐਨਸੀਆਰਟੀ ਦਾ ਸਿਲੇਬਸ ਲਗਭਗ ਸੇਮ ਹੁੰਦਾ ਜੀ, ਇੱਕੋ ਹੀ ਸਿਲੇਬਸ ਹੁੰਦਾ, ਉਹੀ ਸਿਲੇਬਸ ਐਨਸੀਆਰਟੀ ਕਰਦੀ ਹੈ।
ਅੱਛਾ ਜੀ। ਠੀਕ।
ਤੇ ਜਿੱਥੇ ਵੀ ਬੱਚੇ ਨੂੰ ਕੋਈ ਨਾ ਕੋਈ ਮੁਸ਼ਕਲ ਆਉਂਦੀ ਹੈ ਜਾਂ ਸਾਡਾ ਬੱਚਾ ਕਿਸੇ ਕਾਰਨ ਕਰਕੇ ਕਿਸੇ ਕਾਰਨ ਕਰਕੇ ਬਿਹਾਰ ਚਲੇ ਗਿਆ, ਯੂਪੀ ਚਲੇ ਗਿਆ, ਹਿਮਾਚਲ ਚਲੇ ਗਿਆ, ਉਹ ਉੱਥੇ ਬੈਠਾ ਵੀ ਐਜੂਕੇਸ਼ਨ ਹੈ।
ਹਾਂਜੀ ਹਾਂਜੀ।
ਫਾਰ ਐਗਜ਼ਾਮਪਲ, ਜਿੱਥੇ ਮਰਜ਼ੀ ਸਰ, ਕਿਸੇ ਬੱਚੇ ਦੇ ਕੋਈ ਘਰ 'ਚ ਮੈਰਿਜ ਆ ਜਾਂਦੀ, ਉਹ ਮਹੀਨੇ ਦੀ ਛੁੱਟੀਆਂ ਲੈ ਕੇ ਸਕੂਲ 'ਚੋਂ ਚਲੇ ਜਾਂਦਾ, ਕਿਸੇ ਕਾਰਨ ਵੀ, ਕੋਈ ਹੋਰ ਪ੍ਰੋਬਲਮ ਵੀ ਆ ਸਕਦੀ ਹੈ ਘਰ ਦੇ ਵਿੱਚ, ਤੇ ਉਹ ਬੱਚਾ ਘਰ ਤੋਂ ਸਟੱਡੀ ਤੋਂ ਡਿਸਕਨੈਕਟ ਨਹੀਂ ਹੋ ਸਕਦਾ।
ਅੱਛਾ, ਯੂਪੀ ਤੱਕ ਵੀ ਦੇਖ ਸਕਦੇ ਭਾਈ? ਅੱਛਾ। ਅੱਛਾ।
ਹੁਣ ਮੀਨ ਵਾਈਲ ਉਹ ਆਪਾਂ ਨੂੰ ਪਤਾ ਹੈ ਕਿ ਮੇਰਾ ਮਈ ਮਹੀਨੇ ਦਾ ਜਾਂ ਜਨਵਰੀ ਮਹੀਨੇ ਜਾਂ ਫਰਵਰੀ ਦਾ ਸਿਲੇਬਸ ਕੀ ਹੈ, ਉਹ ਸਾਰੇ ਦਾ ਸਾਰਾ ਸਿਲੇਬਸ ਇੱਥੋਂ ਕੀਤਾ ਜਾ ਸਕਦਾ, ਕਵਰ ਕਰ ਸਕਦਾ।
ਠੀਕ ਹੈ ਜੀ। ਅੱਛਾ, ਰਹਿ ਗਿਆ। ਕਵਰ ਕਰ ਸਕਦਾ ਮਤਲਬ ਸਰ। ਠੀਕ ਹੈ ਸਰ। ਜਿੱਦਾਂ ਮਤਲਬ ਆਪਾਂ ਹੋਰ ਵੀ ਗੱਲ ਕਰੀਏ, ਜਿੱਦਾਂ ਹੁਣ ਜਿੱਦਾਂ ਕਿ ਕਈ ਜਿੱਦਾਂ ਮਤਲਬ ਫੈਮਿਲੀ ਕਹਿੰਦੀ ਹੈ ਕਿ ਤੁਸੀਂ ਫੋਨ ਤੇ ਲੱਗੇ ਰਹਿੰਦੇ, ਫੋਨ ਤੇ ਲੱਗੇ ਰਹਿੰਦੇ ਹੋ, ਤੇ ਇਹਦੇ ਬਾਰੇ ਹੁਣ ਇਹ ਵੀ ਐਪ ਹੈਗੀ ਫੋਨ ਤੇ ਹੀ ਹੈ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ ਦੇਖੋ, ਹਰ ਚੀਜ਼ ਦੇ ਦੋ ਪਹਿਲੂ ਹੈ ਜੀ। ਜੇਕਰ ਅਸੀਂ ਕਿਸੇ ਚੀਜ਼ ਨੂੰ ਪੋਜ਼ਿਟਿਵ ਪੱਖ ਦੇ ਨਾਲ ਲਵਾਂਗੇ ਤਾਂ ਉਹ ਤਾਂ ਸਾਡੇ ਲਈ ਬੈਨੀਫੀਸ਼ੀਅਲ ਹੈ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ।
ਹੁਣ ਜੇ ਪੇਰੈਂਟਸ ਕਹਿੰਦੇ ਆ ਕਿ ਅਸੀਂ ਬੱਚਿਆਂ ਨੂੰ ਮੋਬਾਈਲ ਨਹੀਂ ਦੇਣਾ ਜੀ, ਲੇਕਿਨ ਆਪਾਂ ਇਹ ਇਸ ਚੀਜ਼ ਤੇ ਆਈਏ ਕਿ ਅਸੀਂ ਬੱਚਿਆਂ ਨੂੰ ਮੋਬਾਈਲ ਦੇਣਾ, ਲੇਕਿਨ ਅਸੀਂ ਨਿਗਾਹ ਰੱਖਣੀ ਹੈ ਕਿ ਬੱਚਾ ਕੀ ਕਰ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ।
ਮਤਲਬ ਇਹ ਨਹੀਂ ਕਹਿ ਸਕਦੇ ਕਿ ਉਹ ਬੱਚੇ ਨੂੰ ਮੋਬਾਈਲ, ਕਿਉਂਕਿ ਅੱਜ ਦਾ ਜ਼ਮਾਨਾ ਹੈਗਾ, ਬੱਚੇ ਨੇ ਕੋਈ ਚੀਜ਼ ਸਰਚ ਕਰਨੀ ਹੈ, ਉਹਨੂੰ ਕੋਈ ਡਾਊਟ ਹੈਗਾ ਤੇ ਉਹ ਉਹ ਦੋ ਦਿਨ ਦੀਆਂ ਛੁੱਟੀਆਂ ਕਿ ਦੋ ਦਿਨ ਤੋਂ ਬਾਅਦ ਟੀਚਰ ਕੋਲ ਜਾਏਗਾ, ਉਹਨੇ ਦੇਰ ਤੁਹਾਨੂੰ ਡਾਊਟ ਹੀ ਭੁੱਲ ਜਾਏਗਾ ਉਹਦਾ ਡਾਊਟ ਕੀ ਸੀ।
ਹਾਂਜੀ ਹਾਂਜੀ।
ਜੇ ਉਹ ਮੀਨ ਉਸੇ ਟਾਈਮ ਉਹ ਡਾਊਟ ਕਲੀਅਰ ਕਰ ਲੇਗਾ ਤਾਂ ਉਹ ਆਪਣਾ ਅਗਲਾ ਸਿਲੇਬਸ ਵੀ ਕਵਰ ਕਰ ਸਕਦਾ ਹੈ।
ਹਾਂਜੀ, ਉਹ ਤਾਂ ਉਹਨੂੰ ਭੁੱਲ ਹੀ ਜਾਣਾ। ਅੱਛਾ।
ਤਾਂ ਇਹ ਨਹੀਂ ਹੈ, ਮੇਰੀ ਪੇਰੈਂਟਸ ਨੂੰ ਰਿਕੁਐਸਟ ਹੈ ਕਿ ਇਹ ਨਹੀਂ ਕੰਮ ਕਰਨਾ ਕਿ ਬੱਚਿਆਂ ਨੂੰ ਇਹ ਮੀਡੀਆ ਦੇਣਾ ਬੰਦ ਕਰ ਦਈਏ, ਅਸੀਂ ਇਸ ਢੰਗ ਨਾਲ ਦਈਏ ਕਿ ਬੱਚਿਆਂ ਦੇ ਉੱਪਰ ਪਾਬੰਦੀ ਹੋਵੇ ਕਿ ਉਹ ਬੱਚਾ ਕੀ ਦੇਖ ਰਿਹਾ, ਸਾਨੂੰ ਪਤਾ ਲੱਗੇ।
ਅੱਛਾ ਅੱਛਾ।
ਕਈ ਪ੍ਰਕਾਰ ਦੀਆਂ ਇਦਾਂ ਦੀਆਂ ਐਪਸ ਹੈਗੀਆਂ ਜਿਹੜੀਆਂ ਉਹਨਾਂ ਦੇ ਫੋਨ 'ਚ ਇੰਸਟਾਲ ਹੋ ਸਕਦੀਆਂ ਤੇ ਸਾਨੂੰ ਪਤਾ ਲੱਗਦਾ ਬੱਚਾ ਕਿੰਨੇ ਘੰਟੇ ਸਕਰੀਨ ਟਾਈਮ ਲੈ ਰਿਹਾ ਕਿੰਨੇ।
ਅੱਛਾ। ਅੱਛਾ, ਇਹਦੇ ਵਿੱਚ ਇਹ ਵੀ ਹੈ?
ਇਹਦੇ ਵਿੱਚ ਨਹੀਂ ਹੈ ਸਰ, ਲੇਕਿਨ ਕਈ ਐਪਸ ਐਸੀਆਂ ਹੈਗੀਆਂ, ਮੈਂ ਜਿਹੜੇ ਸਾਡੇ ਮਾਤਾ ਪਿਤਾ ਹੈਗੇ ਆ ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਕਿ ਉਹ ਇਦਾਂ ਦੀਆਂ ਐਪ ਇੰਸਟਾਲ ਕਰਕੇ ਬੱਚੇ ਨੂੰ ਫੋਨ ਦੇਣ, ਤਾਂ ਜੋ ਪਤਾ ਲੱਗੇ ਕਿ ਬੱਚਾ ਉਸ ਫੋਨ ਤੇ ਕਰ ਕੀ ਰਿਹਾ, ਕਰ ਕੀ ਰਿਹਾ।
ਅੱਛਾ। ਹਾਂਜੀ ਹਾਂਜੀ ਹਾਂਜੀ। ਠੀਕ ਹੈ। ਕੀ ਕਰਕੇ ਰਿਹਾ। ਤੁਸੀਂ ਇੱਕ ਗੱਲ ਹੋਰ ਆ ਭਾਈ ਜੀ, ਸਾਡੇ ਚੈਨਲ ਆਈ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਸਰ, ਦੇਖੋ ਜੀ, ਸੰਦੇਸ਼ਾ ਤੇ ਇਹੀ ਹੈ ਜੀ ਕਿ ਜਿਹੜਾ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਕੰਮ ਕਰਨਾ ਚਾਹੀਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਕਿਉਂਕਿ ਇਹ ਐਸੀ ਚੀਜ਼ ਹੈ ਜਿਹੜੀ ਵੰਡਣ ਨਾਲ ਵੱਧਦੀ ਹੈ ਜੀ। ਜੇ ਆਪਾਂ ਇਸ ਚੀਜ਼ ਨੂੰ ਦੇਖੀਏ ਕਿ ਇੱਕ ਛੋਟੀ ਜਿਹੀ ਚੀਜ਼ ਅਸੀਂ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਸ਼ੁਰੂ ਕੀਤੀ ਸੀ, ਅੱਜ ਲਗਭਗ ਥਰੂ ਆਊਟ ਇੰਡੀਆ ਇਹਨੂੰ ਯੂਜ਼ ਕਰ ਰਿਹਾ ਹੈ ਵਰਲਡ ਲੈਵਲ ਤੇ, ਥਰੂ ਇੰਡੀਆ, ਵਰਲਡ ਲੈਵਲ ਤੇ ਵੀ ਬੱਚੇ ਬੈਠੇ ਬਾਹਰ ਜਿਹੜੇ ਪੰਜਾਬੀ ਸਿੱਖਣਾ ਚਾਹੁੰਦੇ ਤਾਂ ਕੈਨੇਡਾ ਦੇ ਵਿੱਚੋਂ ਸਾਡੇ ਬਹੁਤ ਯੂਜ਼ਰ ਆਉਂਦੇ ਆ।
ਠੀਕ ਹੈ ਜੀ। ਅੱਛਾ ਅੱਛਾ। ਵਰਲਡ ਲੈਵਲ ਤੇ। ਅੱਛਾ ਅੱਛਾ। ਅੱਛਾ।
ਉਹਦਾ ਰੀਜ਼ਨ ਇਹ ਹੈ ਕਿ ਉੱਥੇ ਬੈਠੇ ਹੋਏ ਅਗਲੇ ਪੰਜਾਬੀ ਸਿੱਖਣਾ ਚਾਹੁੰਦੇ ਆ। ਉਹਨਾਂ ਦੇ ਬੱਚੇ ਉਧਰਲੇ, ਉਹ ਕਹਿੰਦੇ ਪਿਛੋਕੜ ਨਾਲ ਜੁੜੇ ਰਹਿਣ ਬੱਚੇ, ਤੇ ਉਹ ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣਾ ਚਾਹੁੰਦੇ ਆ, ਤਾਂ ਉਹ ਇਹਦੇ ਵਿੱਚੋਂ ਸਾਨੂੰ ਲੈਕਚਰ ਉਹਨਾਂ ਨੂੰ ਦਿਖਾਉਂਦੇ ਤੇ ਸਾਨੂੰ ਕਈ ਵਾਰੀ ਰਿਵਿਊ ਆਉਂਦੇ ਸਾਡੇ, ਜਦੋਂ ਐਪ ਦੇ ਅਸੀਂ ਰਿਵਿਊ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਉਧਰਲੇ ਬੰਦਿਆਂ ਨੇ ਵੀ ਸਾਨੂੰ ਰਿਵਿਊ ਦਿੱਤੇ ਹੋਏ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ। ਅੱਛਾ ਅੱਛਾ ਅੱਛਾ।
ਹਾਂਜੀ, ਤੇ ਉਹ ਸਾਡੀਆਂ ਵੀਡੀਓ ਦੇਖਦੇ ਆ ਪੰਜਾਬੀ ਦੀਆਂ ਸਪੈਸ਼ਲੀ, ਤਾਂ ਜੋ ਬੱਚਿਆਂ ਨੂੰ ਉਹ ਪੰਜਾਬ ਦੇ ਨਾਲ ਜੋੜ ਕੇ ਰੱਖਣ, ਤੇ ਉੱਥੋਂ ਵੀ ਸਾਡਾ ਰਿਵਿਊ ਅੱਛਾ ਆ ਰਿਹਾ।
ਅੱਛਾ। ਠੀਕ ਹੈ ਜੀ।
ਇਸ ਕਰਕੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਾਂ ਨੂੰ ਕੋਈ ਨਾ ਕੋਈ ਉਪਰਾਲਾ ਐਸਾ ਕਰਦੇ ਰਹਿਣਾ ਚਾਹੀਦਾ ਕਿ ਸਾਡੀ ਐਜੂਕੇਸ਼ਨ ਅੱਗੇ ਵਧੇ, ਅਸੀਂ ਬੱਚਿਆਂ ਨੂੰ ਐਜੂਕੇਸ਼ਨ ਵੰਡ ਸਕੀਏ ਤੇ ਆਪਣੇ ਮਾਤਾ ਪਿਤਾ ਨੂੰ ਜਾਂ ਆਪਣੇ ਆਲੇ ਦੁਆਲੇ ਦੇ ਪੇਰੈਂਟਸ ਨੂੰ ਮੋਟੀਵੇਟ ਕਰਨਾ ਚਾਹੀਦਾ ਕਿ ਉਹ ਬੱਚਿਆਂ ਦਾ ਸਾਥ ਦੇਣ ਤੇ ਉਹਨਾਂ ਨੂੰ ਅੱਗੇ ਵਧਣ ਦੇ ਵਿੱਚ ਮਦਦ ਕਰਨ।
ਹਾਂਜੀ ਹਾਂਜੀ। ਠੀਕ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਕੋਈ ਸਮਾਂ ਦਿੱਤਾ ਨਾ।
Thank you sir, thank you.
Bhai, video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਕਿਉਂਕਿ ਇਹ ਐਸੀ ਐਪ ਆ ਜਿਹੜੇ ਤੁਸੀਂ ਘਰ ਬੈਠੇ ਵੀ ਲਾਭ ਇਹਦਾ ਚੱਕ ਸਕਦੇ ਹੋ। ਤੇ ਵੀ ਇਹ ਵੀ ਜਿਹੜੀ ਐਪ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕ ਜਿਹੜੇ ਜਿਹੜੇ ਗਰੀਬ ਬੰਦੇ ਆ, ਉਹ ਵੀ ਘਰ ਬੈਠੇ ਪੜ੍ਹ ਸਕਣ। ਕਈਆਂ ਕੋਲ ਬੁੱਕ ਲੈਣ ਵਾਸਤੇ ਪੈਸੇ ਵੀ ਨਹੀਂ ਹੁੰਦੇ ਆ। ਤੇ ਵੀਡੀਓ ਨੂੰ ਇੰਨਾ ਕਿ ਸ਼ੇਅਰ ਕਰੋ ਕਿ ਲੋਕੀ ਜਿਹੜੇ ਐਪ ਖੋਲ੍ਹ ਸਕਣ ਤੇ ਇਹ ਤੁਸੀਂ ਇਹ ਲੈਬ ਦਾ ਇਹ ਐਪ ਦਾ ਫਾਇਦਾ ਲੈ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਵੀ ਟੀਟੂ ਦਾ।